ਸਰਬ ਤੋਂ ਪਹਿਲਾਂ ਤਾਂ ਜੀ ਮੈਂ ਇੱਥੇ ਆਏ ਹੋਏ ਸਾਰੇ ਪ੍ਰਿੰਟ মিডিਆ ਔਰ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਔਰ ਹੋਰ ਵੀ ਜਿਹੜੇ ਪੱਤਰਕਾਰ ਸਹਿਬਾਰੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਬਹੁਤ-ਬਹੁਤ ਜੀ ਆਇਆਂ ਆਖਦਾ ਆ ਵੱਲੋਂ ਸਿੰਗਾਪੁਰ ਡਿਜ਼ਨੀ ਕਾਰਨੀਵਲ ਔਰ ਆਸ ਕਰਦਾ ਕਿ ਤੁਹਾਡਾ ਪੂਰਾ ਸਹਿਯੋਗ ਫਗਵਾੜੇ ਸ਼ਹਿਰ ਦਾ ਜਿਨੇ ਵੀ ਇੱਥੇ ਪੱਤਰਕਾਰ ਵੀਰ ਨੇ ਸਾਰੇ ਸਾਡੇ ਭਰਾ ਨੇ ਚਾਹੇ ਪ੍ਰਿੰਟ মিডিਆ ਚਾਹੇ ਸੋਸ਼ਲ ਮੀਡੀਆ ਚਾਹੇ ਕਿਸੇ ਪਾਸਿਓਂ ਵੀ ਅਚਾ ਸਹਿਯੋਗ ਮਿਲੇਗਾ ਲੋਕਾਂ ਤਾਂ ਇੱਕ ਗੱਲ ਪਹਚਾਨਦੀ ਗੱਲ ਐ ਕਿ ਤੁਹਾਡੇ ਸ਼ਹਿਰ 'ਚ ਕਿਸ ਤਰ੍ਹਾਂ ਦਾ ਕਾਰਨੀਵਲ ਸਿੰਗਾਪੁਰ ਡਿਜ਼ਨੀ ਕਾਰਨੀਵਲ ਆਇਆ ਜਿਹੜਾ ਅਜੇ ਤੱਕ ਇਸ ਸ਼ਹਿਰ ਨੇ ਜਾਂ ਇਸ ਇਲਾਕੇ ਨੇ ਨਹੀਂ ਦੇਖਿਆ ਹੋਏਗਾ ਉਹਦੇ ਵਿੱਚ ਕੁਝ ਆਈਟਮਸ ਦਾ ਐਦਾਂ ਦੀਆਂ ਨੇ ਜਿਹੜੀਆਂ ਅਜੇ ਤੱਕ ਵੀ ਕਦੀ ਪੰਜਾਬ ਦੇ ਵਿੱਚ ਕਿਹਾ ਮੇਰਾ ਖਿਆਲ ਆ ਨਾਰਥ ਇੰਡੀਆ 'ਚ ਤੱਕ ਵੀ ਨਹੀਂ ਹੋਣੀ ਦੋ ਤਿੰਨ ਆਈਟਮ ਇੱਕ ਝੂਲੇ ਸੁਨਾਮੀ ਉਹ ਬਿਲਕੁਲ ਵੀ ਹਰ ਤੱਕ ਇੱਥੇ ਨਹੀਂ ਪਹੁੰਚਿਆ ਫੋਰਨ ਦੀ ਆਈਟਮ ਜਿਹੜੇ ਬਾਹਰਲੇ ਸ਼ਹਿਰ ਆ ਸਾਡੇ ਐਨ ਆਰ ਆਈ ਇਲਾਕਾ ਹੈ ਪੂਰੇ ਦਾ ਪੂਰਾ ਬਹੁਤ ਸਾਰੇ ਲੋਕ ਅਕਸਰ ਬਾਹਰਲੇ ਕੰਟਰੀਆਂ ਜਾਂਦੇ ਰਹਿੰਦੇ ਆ ਉੱਥੇ ਉਹਨਾਂ ਨੇ ਦੇਖੇ ਹੋਣਗੇ ਮੇਰਾ ਦਾਵਾ ਹੈ ਕਿ ਇਸ ਇਲਾਕੇ 'ਚ ਅਜ ਤੱਕ ਦੇ ਦੰਦੇ ਝੂਲੇ ਨਹੀਂ ਦੇਖਣ ਨੂੰ ਮਿਲਣਗੇ ਹੋਰ ਨਮੀ ਇੱਕ ਅਟਰੈਕਸ਼ਨ ਹੈ ਜੀ ਜਿਹੜੇ ਸੈਲਫੀ ਪੁਆਇੰਟਸ ਬਣਾਏ ਆ 8-10 ਲਾਈਫਸ ਦੇ ਨਾਲ ਸੈਲਫੀ ਪੁਆਇੰਟਸ ਬੱਚਿਆਂ ਲਈ ਕਿਉਂਕਿ ਅੱਜਕੱਲ ਕਰੇਜ਼ ਹੈ ਹਰ ਕੋਈ ਜਿਹੜਾ ਹੈ ਸੋਸ਼ਲ ਫੀ ਲੈ ਕੇ ਆਪਣੇ ਕੋ ਸੇਵ ਕਰਦਾ ਔਰ ਸੋਸ਼ਲ ਮੀਡੀਆ ਤੇ ਜਾਂ ਹੋਰ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਆਪਸ ਵਿੱਚ ਸ਼ੇਅਰ ਕਰਦੇ ਆ ਪਰ ਇੱਕ ਯਾਦਗਾਰ ਵੀ ਹੈ ਔਰ ਬਾਕੀ ਝੂਲੇ ਜਿਹੜੇ ਕਾਫੀ ਤਰ੍ਹਾਂ ਦੇ ਨੇ ਤੁਸੀਂ ਪਹਿਲੇ ਵੀ ਦੇਖੇ ਹੋਏ ਆ ਲੇਕਿਨ ਆ ਜਿਹੜਾ ਜੁਆਇੰਟ ਵੀਲ ਹੈ ਜਿਹਨੂੰ ਰਾਜਾ ਕਿਹਾ ਜਾਂਦਾ ਮੇਲਿਆਂ ਦਾ ਉਹ ਵੀ ਲਗਭਗ 80 ਫੁੱਟ ਹਾਈਟ ਦਾ ਸਭ ਨਾਲ ਵੱਡਾ ਜਿਹੜਾ ਜੁਆਇੰਟ ਵੀਲ ਇੱਥੇ ਲੱਗਾ ਹੋਇਆ ਔਰ ਉਹਦੇ ਨਾਲ ਰਾਣੀ ਹੈ ਜਿਹਨੂੰ ਅਸੀਂ ਕੋਲੰਬਸ ਵੀ ਕਹਿ ਦਿੰਦੇ ਆ ਪੰਜਾਬ ਸਾਨੂੰ ਕਿਸ਼ਤੀ ਕਹਿ ਦਿੰਦੇ ਆ ਨਾਵ ਕਹਿ ਦਿੰਦੇ ਆ ਔਰ ਬੱਚਿਆਂ ਲਈ ਬਹੁਤ ਛੋਟੇ-ਛੋਟੇ ਤਰ੍ਹਾਂ ਦੇ ਛੋਟੇ ਬੱਚਿਆਂ ਲਈ ਅਲੱਗ ਝੂਲੇ ਆ ਔਰ ਜਿਹੜੀ ਮੇਨ ਅਟਰੈਕਸ਼ਨ ਹੈ ਉਹ ਐਂਟਰੈਂਸ ਗੇਟ ਆ ਜਿਹੜਾ ਉਹ ਸਿੰਗਾਪੁਰ 에ਅਰਲਾਈਨਸ ਦਾ ਇੱਕ ਜਹਾਜ਼ ਦਾ ਅਸੀਂ ਕਨਸੈਪਟ ਜਿਹੜਾ ਆ ਉਹ ਖੜਾ ਕੀਤਾ ਆ ਜਿਹਦੇ ਵਿੱਚ ਜਾ ਕੇ ਆਉਣ ਵਾਲਿਆਂ ਨੂੰ ਇੱਕ 에ਅਰਲਾਈਨ ਦੀ ਜਿਹੜੀ ਫੀਲਿੰਗ ਆ ਉਹ ਮਹਿਸੂਸ ਹੋਏਗੀ ਕਿਉਂਕਿ ਬਹੁਤ ਸਾਰੇ ਲੋਕ ਹੁੰਦਾ 에ਅਰਪਲੇਨ 'ਚ ਜਾਂ 에ਅਰਲਾਈਟਸ ਘੁੰਮਦੇ ਆ ਅਲੱਗ-ਅਲੱਗ ਜਗ੍ਹਾ ਜਾਂਦੇ ਆ لیکن بچیاں نو جنے جڑے نہیں گئے ہے اونوں کریز ਹੁੰਦਾ ਕਿ ਅਸੀਂ ਵੀ ਕਦੇ ਜਹਾਜ਼ 'ਚ ਬੈਠੀ ਅਸੀਂ ਵੀ ਕਦੇ ਕਿਸੇ 에ਰਲਾਈਨ 'ਚ ਬੈਠਣ ਦਾ ਇੱਕ ਫੀਲਿੰਗ ਲਈਏ ਉਹ ਆ ਕੇ ਉਹਨਾਂ ਨੂੰ ਉਹ ਫੀਲਿੰਗ ਇੰਟਰੈਸਟ ਗੇਟ ਦੇ ਉੱਤੇ ਹੀ ਮਿਲੇਗੀ ਸਰ ਕੀ ਦੀ ਟਾਈਮਿੰਗ ਕਰਾ ਕੀ ਹੈ ਤੇ ਸ਼ੋਅ ਦੀ ਟਾਈਮਿੰਗ ਕੀ ਹੈ ਟਾਈਮਿੰਗਸ ਹਰ 12 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਜਦ ਤੱਕ ਥੋੜਾ ਕਿਉਂਕਿ ਸਰਦੀ ਦੇ ਨਾ ਇੱਕ ਖਾਸ ਚੀਜ਼ ਦੇ ਵਿੱਚ ਕੀ ਨਹੀਂ ਦਿਖਾਣੀਆਂ ਖਾਸ ਤੌਰ 'ਤੇ ਮੈਂ ਦੱਸਿਆ ਜੀ ਦੋ ਆਈਟਮਸ ਦਾ ਜਿਹੜੀਆਂ ਫੋਰਨ ਦੇ ਝੂਲੇ ਆ ਜਿਹੜੇ ਬਿਲਕੁਲ ਕਿਤੇ ਵੀ ਨਹੀਂ ਐ ਇੱਕ ਸੁਨਾਮੀ ਆ ਔਰ ਇੱਕ 80 ਫੁੱਟ ਹਾਈਟ ਦਾ ਜਿਹੜਾ ਝੂਲਾ ਹੈ ਉਹ ਜਦ ਤੁਸੀਂ ਉਹਦੇ 'ਚ ਬੈਠੋਗੇ ਤਾਂ ਲੱਗੇਗਾ ਕਿ ਤੁਸੀਂ ਆਸਮਾਨ ਚ ਉੱਡਦੇ ਪਏ ਹੋ। ਪਰ ਕਿੰਨੇ ਦਿਨ ਦੀ ਆ ਲਗਭਗ ਅਸੀਂ ਜਿਹੜਾ ਲੋਹੜੀ ਦਾ ਤਿਹਾਰਾ ਉਹ ਤੁਹਾਡੇ ਨਾਲ ਤੁਹਾਡੇ ਸ਼ਹਿਰ 'ਚ ਮਨਾਵਾਂਗੇ ਔਰ ਪੁਰਾਣੇ ਸਾਲ ਨੂੰ ਅਲਵਿਦਾ ਕਹਾਂਗੇ ਤੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਵੀ ਤੁਹਾਡੇ ਸ਼ਹਿਰ 'ਚ ਹਾਜ਼ਰ ਆ ਔਰ ਆਸ ਕਰਦੇ ਹਾਂ ਕਿ ਪੂਰੇ ਇਲਾਕੇ ਦਾ ਸਾਰੇ ਚਾਹੇ ਛੋਟੇ ਵੱਡੇ ਕਿਉਂਕਿ ਲੇਡੀਜ਼ ਲਈ ਵੀ ਬਹੁਤ ਸਾਰੀਆਂ ਡਿਕਸ਼ਨਸ ਹੈਗੀਆਂ ਆ ਚਾਹੇ ਜੁਐਲਰੀ ਦੀਆਂ ਸ਼ਾਪਸ ਹੈਗੀਆਂ ਜਾਂ ਹੋਰ ਜਿਹੜੇ ਕੱਪੜਿਆਂ ਦੀਆਂ ਸ਼ਾਪਸ ਹੈਗੀਆਂ ਅ ਸਰਦੀ ਆ ਰਹੀ ਉਹਦੇ ਲਈ ਜਿਹੜੇ ਗਰਮ ਕੱਪੜੇ ਆ ਬਹੁਤ ਘੱਟ ਰੇਟ ਤੇ ਔਰ ਬੜੇ ਵਾਜੀ ਰੇਟ ਤੇ ਅਚਾਰ ਚਟਨੀ ਆ ਅ ਦੂਸਰਾ ਤੁਹਾਡੇ ਚੂਰਨ ਦਾ ਜਾਂ ਕੁਛ ਕੋਸਮੈਟਿਕਸ ਜਿਹੜੀਆਂ ਖਾਸ ਕਰਕੇ ਲੇਡੀਜ਼ ਲਈ ਪਰ ਹਰ ਤਰ੍ਹਾਂ ਦੇ ਜੋ ਵੀ ਆਏਗਾ ਉਹ ਸੋਚ ਕੇ ਆਏਗਾ ਕਿ ਮੈਂ ਥੋੜੀ ਜਿਹਾ ਅੱਧਾ ਘੰਟਾ ਹੀ ਕੱਟਣਾ ਸਪੈਂਡ ਕਰਨ ਚੱਲਿਆ ਔਰ ਮੇਰਾ ਦਾਵਾ ਹੈ ਕਿ ਦੋ ਚਾਰ ਘੰਟੇ ਰਾਮ ਨਾਲ ਬਹੁਤ ਵਧੀਆ Enjoy ਕਰਕੇ ਜਾਣਗੇ ਔਰ ਫੂਡ ਕੋਰਟ ਵੀ ਹੈ ਜਿੱਥੇ ਬਹੁਤ ਸਾਰੀਆਂ achi achi item ਖਾਣ ਦੀ ਤੁਹਾਨੂੰ ਮਿਲਣਗੀਆਂ ਮੈਂ ਐਂਟਰੀ ਫੀਸ ਦੀ ਹੈ ਜੀ ਪਬਲੀਕ ਨੂੰ ਅਪੀਲ ਕਰਦੇ ਆ ਜੀ ਤੁਹਾਡੇ ਕੋਲ 골ਡਨ ਚਾਂਸ ਹੈ ਔਰ ਥੋੜੇ ਦਿਨ ਲਈ ਹੈ ਸਿਰਫ ਕਿਉਂਕਿ ਅਸੀਂ ਇਹਨੂੰ ਵਧਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਜਿਹੜੀ ਗਰਾਊਂਡ ਦੀ ਪਰਮਿਸ਼ਨ ਹੈ ਉਹ ਲੋਹੜੀ ਤੱਕ ਹੀ ਹੈ ਤੋਂ ਸੋ ਦੈਟ ਜਲਦੀ ਤੋਂ ਜਲਦੀ ਜ਼ਿਆਦਾ ਟਾਈਮ ਕੱਢ ਕੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰੇ ਇੱਥੇ ਪਹੁੰਚੀਏ ਔਰ ਇਸ ਮੇਲੇ ਦਾ ਆਨੰਦ ਮਾਣੀਏ ਔਰ ਇੱਕ ਯਾਦਗਾਰ ਜਿਹੜੀ ਰਹੇਗੀ ਐਂਟਰੀ ਫੀਸ ਜਿਹੜੀ ਹੈ ਜੀ 40 ਰੁਪਏ ਐਂਟਰੀ ਫੀਸ ਆ ਉਹਦੇ ਨਾਲ ਜਿਹੜੀ 에ਰੋਪਲੇਨ ਦੀ ਜਿਹੜੀ ਸੈਰ ਆ ਫਰੀ ਆ ਜੀ